ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਤੁਹਾਡੀਆਂ ਇੰਤਜ਼ਾਰ ਦੀਆਂ ਘੜੀਆਂ ਨੂੰ ਮੈਂ ਖਤਮ ਕਰਦਾ ਹੋਇਆ ਅੱਜ ਤੁਹਾਨੂੰ ਗੱਡੀ ਦਿਖਾਊਂਗਾ ਤੇ ਇਹ ਵੀ ਦੱਸੂੰਗਾ ਗੱਡੀ ਕਿੱਥੋਂ ਬੁੱਕ ਹੋਈ ਹੈ ਤੇ ਕਿੱਥੋਂ ਜਾ ਕੇ ਆਪਾਂ ਨੂੰ ਗੱਡੀ ਇਹ ਡਿਲੀਵਰ ਹੋਈ ਹੈ ਤੇ ਗੱਡੀ ਆਪਾਂ ਲੈ ਲਈ ਹੈਗੀ ਹੈ। ਤੇ ਦੋਸਤੋ, ਇਹ ਗੱਡੀ ਆਪਾਂ ਨੂੰ ਕੋਟਕਪੂਰਾ ਤੋਂ ਬੁਕਿੰਗ ਹੋਈ ਸੀ ਤੇ ਗੱਡੀ ਆਪਾਂ ਨੂੰ ਮਿਲਣੀ ਹੈਗੀ ਹੈ ਜੀ ਇੱਧਰੋਂ ਸਰਸਾ ਤੋਂ, ਕਿਉਂਕਿ ਤੁਹਾਨੂੰ ਪਤਾ ਹੈਗਾ ਏਜੰਸੀਆਂ ਦਾ ਅਲੱਗ-ਅਲੱਗ ਟਾਈ ਅਪ ਹੁੰਦਾ ਹੈਗਾ। ਤੇ ਮਰੂਤੀ ਸੁਜ਼ੂਕੀ ਨੈਕਸਾ ਤੋਂ ਸਰਸਾ ਤੋਂ ਆਪਾਂ ਗੱਡੀ ਡਿਲੀਵਰ ਕਰਨੀ ਹੈਗੀ ਹੈ ਤੇ ਬਹੁਤ ਸੋਹਣੀ ਡੀਲ ਹੋਈ ਹੈਗੀ ਹੈ। ਤੇ ਆਪਾਂ ਨੇ ਮਤਲਬ ਜੋ ਵੀਰੇ ਨੇ ਆਪਣੇ ਨਾਲ ਡੀਲ ਕਰੀ ਹੈਗੀ ਉਹ ਵੀ ਬਹੁਤ ਵਧੀਆ ਨੇ ਤੇ ਜਿੱਥੋਂ ਆਪਾਂ ਨੂੰ ਡਿਲੀਵਰ ਕਰਾਉਣੀ ਹੈਗੀ ਉਹ ਵੀਰ ਜੀ ਬਹੁਤ ਵਧੀਆ ਨੇ, ਮੈਂ ਮਿਲਿਆ ਤੁਹਾਨੂੰ ਉਹਨਾਂ। ਤੇ ਗੱਡੀ ਆਪਾਂ ਲਈ ਹੈਗੀ ਹੈ ਜੀ, ਤੁਹਾਨੂੰ ਦੱਸਦੇ ਹੈਗੇ ਵੀ ਮਰੂਤੀ ਦੀ ਨਵੀਂ ਜੋ ਆਈ ਹੈ ਗੱਡੀ ਫਰੋਂਕਸ ਡੈਲਟਾ ਪਲੱਸ ਲਈ ਹੈ ਆਪਾਂ। ਤੇ ਗੱਡੀ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਹੈ, ਮਤਲਬ ਕਿ ਆਡੀ ਵਾਂਗੂ ਹੈ, ਜਿਵੇਂ ਕਿਊ ਥ੍ਰੀ ਆਡੀ ਆਈ ਹੈਗੀ, ਸੇਮ ਉਹ ਲੁਕਿੰਗ ਦੇ ਵਿੱਚ ਆਈ ਹੈ ਗੱਡੀ ਇਹ। ਤੇ ਮੈਂ ਟੈਸਟ ਡਰਾਈਵ ਇਹਦੀ ਲੈ ਚੁੱਕਾ ਹੈਗਾ ਤੇ ਮਾਈਲੇਜ ਵੀ ਬਹੁਤ ਚੰਗੀ ਹੈਗੀ ਹੈ, ਪਿਕਅਪ ਵੀ ਵਧੀਆ ਹੈਗੀ ਹੈ ਤੇ ਗੱਡੀ ਉੱਦਾਂ ਵੀ ਹੈ ਦੋਨੇ ਇੱਕੋ ਜਿਹੀਆਂ ਹੀ ਹਨ। ਲਓ ਜੀ, ਆਪਾਂ ਆ ਗਏ ਗੱਡੀ ਕੋਲ ਤੇ ਗੱਡੀ ਆਪਣੀ ਰੈਡੀ ਹੈ, ਬਸ ਪੇਪਰ ਵਰਕ ਥੋੜ੍ਹਾ ਜਿਹਾ ਰਹਿੰਦਾ ਹੈਗਾ ਤੇ ਫਿਰ ਆਪਾਂ ਚੱਲਦੇ ਹੈਗੇ। ਲਓ ਜੀ, ਹੁਣ ਆਪਾਂ ਇੰਟੀਰੀਅਰ ਵੇਖਦੇ ਹਾਂ ਇਹਦਾ। ਡੈਸ਼ਬੋਰਡ ਇੰਟੀਰੀਅਰ ਬਹੁਤ ਸੋਹਣਾ ਬਣਾਇਆ ਹੋਇਆ ਹੈ, ਅੰਦਰ ਦੀ ਲੁੱਕ ਸਾਰੀ ਸੋਹਣੀ ਹੈ। ਕਰਦੇ ਹਾਂ ਆਪਾਂ ਟਰਾਈ।
ਹੋਊਗਾ ਵਿੱਚ ਇਹਦੇ ਜੀ।
ਬੂਟ ਇੱਥੇ?
ਨਹੀਂ ਨਹੀਂ, ਉਹਦੇ ਵਿੱਚ ਸਪੈਸੀਫਿਕੇਸ਼ਨ 'ਚ ਲਿਖਿਆ ਹੋਊਗਾ ਜੀ।
ਅੱਛਾ, ਹੂੰ,
ਇਹ ਤਾਂ ਰਿਫਲੈਕਟਰ ਆ ਗਏ ਤੇ ਦੂਜੀ ਕਿੱਟ ਆ ਗਈ ਜੀ।
ਅੱਛਾ
ਇਹ ਇੱਥੇ ਹੋਊਗਾ ਜੀ ਇਹਦਾ। ਆਹ ਲਓ ਜੀ, ਆਹ ਜੈਕ ਪਿਆ ਜੀ।
ਅੱਛਾ, ਪਿਆ ਜੈਕ ਨਾ, ਆਹ ਠੀਕ ਦਿੱਤਾ ਯਾਰ ਹਨਾ ਜੈਕ ਵਾਸਤੇ।
ਨਹੀਂ ਨਹੀਂ, ਸਾਰੀਆਂ ਨਹੀਂ, ਹੁਣ ਤਾਂ ਸਵਿਫਟ ਦੀ ਵੀ ਆਈ ਹੈ ਜੀ
ਅੱਛਾ, ਨਵੀਆਂ ਚ ਠੀਕ ਹੈ ਕਿ ਉਹ ਆਪਣੇ ਦੂਜੀ ਦੇ ਖੜਕੀ ਜਾਂਦਾ ਵਿੱਚ ਨਾਲ ਟੰਗਿਆ ਕਰਕੇ।
ਸਭ ਦੇ। ਆਹ ਲਓ ਜੀ, ਆਹ ਕੋਈ ਸਮਾਨ ਸਮੂਨ ਟੰਗਣ ਨੂੰ ਇੱਥੇ ਜੀ। ਆਹ ਲਓ ਜੀ।
ਅੱਛਾ, ਹੂੰ, ਲਓ ਜੀ, ਹੁਣ ਆਪਣੀ ਗੱਡੀ ਲਾ ਰਹੇ ਆ ਅੰਦਰ ਤੇ ਉਸ ਤੋਂ ਬਾਅਦ ਕੇਕ ਕੱਟਿਆ ਜਾਊਗਾ, ਜੋ ਫਾਰਮੈਲਿਟੀ ਕਰਦੇ ਆ ਉਹ ਕੀਤੀ ਜਾਊਗੀ।
ਆਪਾਂ ਪ੍ਰੂਫ ਵਿਖਾ ਦਿੰਦੇ।
ਫਿਰ ਆਪਾਂ ਚੱਲਦੇ ਹਾਂ ਗੱਡੀ ਲੈ ਕੇ।
Hello. Hel good afternoon madam.
ਬਸ ਬਸ।
ਹਾਂਜੀ, ਗੱਡੀ ਲੈ ਕੇ ਆਪਾਂ ਏਜੰਸੀ ਚੋਂ ਨਿਕਲ ਗਏ ਤੇ ਹੁਣ ਆਪਾਂ ਚੱਲਦੇ ਹਾਂ ਵਾਪਸ। ਸਾਰੇ ਪੇਪਰ ਵਰਕ ਕਲੀਅਰ ਹੋਣ ਤੋਂ ਬਾਅਦ, ਕੇਕ ਕੱਟਣ ਤੋਂ ਬਾਅਦ ਜੋ ਵੀ ਅਸੈਸਰੀ ਲੱਗਣੀ ਸੀਗੀ ਇਹਦੀ ਉਹ ਲੱਗ ਗਈ ਤੇ ਹੁਣ ਆਪਾਂ ਕਰਤੀ ਹੈਗੀ ਹੈ ਵਾਪਸੀ। ਹੁਣ ਆਪਾਂ ਚੱਲਦੇ ਹਾਂ ਪਿੰਡ ਆਪਣੇ ਤੇ ਮੈਨੂੰ ਲੱਗਦਾ ਹੈਗਾ ਵੀ ਇੱਥੋਂ ਆਪਾਂ ਨੂੰ ਢਾਈ ਤਿੰਨ ਘੰਟੇ ਲੱਗ ਜਾਣਗੇ ਦੋਸਤੋ। ਚਲੋ ਫਿਰ ਆਪਾਂ ਮਿਲਦੇ ਹਾਂ ਅੱਗੇ ਜਾ ਕੇ। ਚਲੋ ਜੀ, ਹੁਣ ਆਪਾਂ ਗੱਡੀਆਂ ਦੋਨਾਂ ਦੇ ਵਿੱਚ ਪਵਾ ਲਿਆ ਹੈਗਾ ਪੈਟਰੋਲ ਤੇ ਡੀਜ਼ਲ, ਤੇ ਨਵੀਂ ਦੇ ਵਿੱਚ ਵੀ ਆਪਾਂ ਪਵਾ ਲਿਆ ਹੈਗਾ ਤੇ ਹੁਣ ਆਪਾਂ ਅੱਗੇ ਚੱਲਦੇ ਹੈਗੇ ਆ।
ਅਸੀਂ ਤਾਂ ਚਲਾਉਂਦੇ ਹੀ ਰਹਿੰਦੇ ਆ।
ਰਸਤੇ 'ਚ ਮਿਲਦੇ ਹਾਂ ਤੁਹਾਨੂੰ ਜਾ ਕੇ। ਹਾਂਜੀ, ਹੁਣ ਆਪਾਂ ਤੇਲ ਪਵਾ ਲਿਆ ਹੈਗਾ ਦੋਨਾਂ ਗੱਡੀਆਂ ਦੇ ਵਿੱਚ ਤੇ ਹੁਣ ਆਪਾਂ ਚੱਲ ਪਏ ਹੈਗੇ ਆ ਘਰ ਨੂੰ ਵਾਪਸ। ਤੇ ਬਾਕੀ ਜਿਹੜੇ ਵੀਰ ਜੀ ਨੇ ਡੀਲ ਕਰੀ ਆਪਣੇ ਨਾਲ ਤੇ ਬੜੀ ਹੀ ਰਿਸਪੈਕਟ ਦਿੱਤੀ ਉਹਨਾਂ ਨੇ, ਬੜੇ ਪਿਆਰ ਨਾਲ ਸਾਰੀ ਡੀਲਿੰਗ ਕਰੀ ਹੈਗੀ, ਪੇਪਰ ਵਰਕ ਕਰਿਆ ਹੈਗਾ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ, ਮੈਂ ਦੱਸਿਆ ਤੁਹਾਨੂੰ ਵੀ ਕੇਕ ਕੱਟਿਆ ਸੀਗਾ, ਬਾਕੀ ਜੋ ਉਹਨੇ ਅਸੈਸਰੀ ਲਾਉਣੀ ਸੀ ਉਹ ਲਾਤੀ ਸੀਗੀ। ਤੇ ਹੁਣ ਆਪਾਂ ਚੱਲ ਪਏ ਹੈਗੇ ਆ ਵਾਪਸੀ ਤੇ ਤੇ ਆਪਾਂ ਖਹਿਰੇ ਕਾ ਆ ਗਏ ਹੈਗੇ ਆ ਸਰਸੇ ਤੋਂ ਬਾਅਦ। ਲੋਕਲ ਹੈਗਾ ਪਿੰਡ ਇਹ ਤੇ ਹੁਣ ਬਸ ਆਪਾਂ ਦੋ ਕੁ ਘੰਟਿਆਂ ਦੇ ਵਿੱਚ ਪਹੁੰਚ ਜਾਵਾਂਗੇ ਪਿੰਡ। ਤੇ ਇੱਕ ਵਾਰ ਆਪਾਂ ਘਰ ਲੈ ਕੇ ਜਾਵਾਂਗੇ ਗੱਡੀ ਤੇ ਉੱਥੇ ਜੋ ਸ਼ਗਨ ਹੋਣਾ ਹੈਗਾ ਤੇ ਉਦੋਂ ਬਾਅਦ ਫਿਰ ਏਜੰਸੀ ਚਲੀ ਜਾਊਗੀ ਕਾਰ ਤੇ ਉੱਥੋਂ ਫਿਰ ਆਪਾਂ ਮੈਰਿਜ ਤੋਂ ਪਹਿਲਾਂ ਹੀ ਲੈ ਕੇ ਜਾਵਾਂਗੇ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਅੱਗੇ ਜਾ ਕੇ।
ਆਪਣੀ ਦੂਜੀ ਗੱਡੀ ਨੂੰ ਮੈਂ ਮੂਹਰੇ ਲਵਾ ਲਿਆ ਹੈਗਾ, ਕਿਉਂਕਿ ਹੁਣ ਮੈਂ ਮੈਪ ਨਹੀਂ ਲਾਇਆ ਹੈਗਾ ਤੇ ਬਾਈ ਨੂੰ ਪਤਾ ਸੀਗਾ ਮੈਂ, ਕਿਉਂਕਿ ਮੈਂ ਤਾਂ ਪਹਿਲੀ ਵਾਰ ਆਇਆ ਸੀਗਾ। ਤੇ ਮੈਂ ਕਿਹਾ ਯਾਰ ਥੋੜ੍ਹਾ ਜਿਹਾ ਖਿੱਚ ਇਹਨੂੰ, ਕਿਉਂਕਿ ਫਿਰ ਟਾਈਮ ਨਾਲ ਘਰ ਪਹੁੰਚ ਜਾਂਗੇ, ਨਹੀਂ ਹਨੇਰਾ ਹੋ ਜਾਊਗਾ, ਕਿਉਂਕਿ ਘਰੇ ਫਿਰ ਜਿਹੜਾ ਸ਼ਗਨ ਕਰਨਾ ਹੈਗਾ ਆਪਾਂ welcome ਕਰਨਾ ਨਵੀਂ ਗੱਡੀ ਦਾ, ਤੇ ਉਹ ਤੋਂ ਬਾਅਦ ਫਿਰ ਏਜੰਸੀ ਭੇਜਣੀ ਹੈ। ਏਜੰਸੀ ਸੱਤ ਕੁ ਵਜੇ ਦੋਸਤੋ ਬੰਦ ਹੋ ਜਾਂਦੀ ਹੈਗੀ ਹੈ। ਤੇ ਫਿਰ ਬਾਕੀ ਆਪਾਂ ਗੁਰੂ ਘਰ ਇਹਨੂੰ ਫਿਰ ਲੈ ਕੇ ਜਾਵਾਂਗੇ ਜਿੱਦਣ ਏਜੰਸੀ ਚੋਂ ਲੈ ਕੇ ਆਂਦੀ, ਤੇ ਪਹਿਲਾਂ ਗੁਰਦੁਆਰਾ ਸਾਹਿਬ ਹੀ ਲੈ ਕੇ ਜਾਵਾਂਗੇ। ਤੇ ਚਲੋ ਫਿਰ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਆਪਾਂ ਆ ਗਏ ਹੈਗੇ ਆ ਬਠਿੰਡੇ, ਤੇ ਆਪਾਂ ਡੱਬ ਵਾਲੀ ਰੋਡ ਤੋਂ ਇੱਧਰ ਬਾਹਰ ਹੀ ਨਿਕਲੇ ਆਏ ਸੀਗੇ ਬਾਦਲ ਰੋਡ ਵਾਲੀ ਸਾਈਡ, ਤੇ ਬਾਜ਼ਾਰ 'ਚ ਆਪਾਂ ਨੂੰ ਜਾਣ ਦੀ ਲੋੜ ਨਹੀਂ ਪਏਗੀ ਤੇ ਇੱਥੋਂ ਆਪਾਂ ਹਾਂ ਟਾਈਮ ਵੀ ਬਚਤ ਹੋਊਗੀ। ਤੇ ਬਸ ਮੈਨੂੰ ਲੱਗਦਾ ਹੈਗਾ ਵੀ ਆਪਾਂ ਅੱਧੇ ਘੰਟੇ ਦੇ ਵਿੱਚ ਪਹੁੰਚ ਜਾਵਾਂਗੇ ਘਰ, ਪੈਂਤੀ ਕੁ ਮਿੰਟ ਦੇ ਵਿੱਚ। ਤੇ ਘਰਦਿਆਂ ਨੇ ਆਖਿਆ ਸੀ ਵੀ ਗੱਡੀ ਇੱਕ ਵਾਰ ਘਰੇ ਲੈ ਆਈ ਦਸ ਪੰਦਰਾਂ ਮਿੰਟ ਵਾਸਤੇ, ਸਾਰੇ ਨਾਲੇ ਤਾਂ ਦੇਖ ਲੈਣਗੇ, ਨਾਲੇ ਚਲੋ ਜਿਹੜਾ ਸ਼ਗਨ ਕਰਨਾ ਉਹ ਹੋ ਜਾਊਗਾ, ਫਿਰ ਆਪਾਂ ਗੱਡੀ ਉੱਥੇ ਹੀ ਰੋਕ ਆਵਾਂਗੇ।
ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਯੋਜਨਾ ਦਾ ਜ਼ਿਕਰ ਕਰਦੇ ਹੋਏ ਉਨ੍ਹਾਂ ਕਿਹਾ ਕਿ ਇਹ ਪਹਿਲ ਇਹ ਯਕੀਨੀ ਬਣਾਉਂਦੀ ਹੈ ਕਿ ਹਰੇਕ ਭਾਰਤੀ ਨੂੰ ਸਸਤੀ ਸਿਹਤ ਸੇਵਾਵਾਂ ਜ਼ਰੂਰ ਮਿਲਣ।
ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਪਿੰਡ ਤੇ ਆਪਾਂ ਨੂੰ ਤਕਰੀਬਨ ਢਾਈ ਕੁ ਘੰਟੇ ਲੱਗ ਗਏ, ਕਿਉਂਕਿ ਵਿੱਚ ਰਸਤਾ ਵੀ ਖਰਾਬ ਸੀਗਾ ਤੇ ਸੂਰਜ ਬਿਲਕੁਲ ਥੱਲੇ ਬੈਠ ਗਿਆ ਹੈ ਤੇ ਆਪਾਂ ਬੜੇ ਟਾਈਮ ਦੇ ਨਾਲ ਹਨੇਰੇ ਤੋਂ ਪਹਿਲਾਂ ਹੀ ਘਰ ਪਹੁੰਚ ਗਏ ਹੈਗੇ ਆ। ਤੇ ਉਧਰੋਂ ਸਾਹਿਬ ਸਿੰਘ ਵੀ ਆਪਣੀ ਉਡੀਕ ਕਰ ਰਿਹਾ ਹੈਗਾ ਤੇ ਜੋ ਸ਼ਗਨ ਕਰਨਾ ਹੈਗਾ ਉਹਦੇ ਲਈ ਉਡੀਕ ਹੋ ਰਹੀ ਹੈਗੀ ਹੈ। ਤੇ ਹੁਣ ਬਸ ਆਪਾਂ ਪਹੁੰਚ ਗਏ ਘਰ।
ਪੰਜਾਬ ਸਰਕਾਰ ਨੇ ਔਰਤਾਂ ਦੀ ਸੁਰੱਖਿਆ ਤੇ ਸਨਮਾਨ ਨੂੰ ਯਕੀਨੀ ਬਣਾਉਣ ਲਈ ਪ੍ਰੋਜੈਕਟ ਹਿਫਾਜ਼ਤ ਦੀ ਸ਼ੁਰੂਆਤ ਕੀਤੀ।
ਕਪੂਰਥਲਾ ਦੇ ਸੁਖਜੀਤ ਸਿੰਘ ਅਤੇ ਤਰਨਤਾਰਨ ਦੇ ਨਵਪ੍ਰੀਤ ਸਿੰਘ ਵਜੋਂ ਹੋਈ ਹੈ।
ਲਓ ਜੀ, ਆਪਾਂ ਘਰ ਪਹੁੰਚ ਗਏ ਤੇ ਹੁਣ ਸ਼ਗਨ ਕਰਿਆ ਜਾ ਰਿਹਾ। ਆ ਗਿਆ ਸਾਹਿਬ ਸਿੰਘ ਵੀ।
ਚਲੋ ਫਿਰ ਇਹਨੂੰ ਚਾਹ, ਉਹ ਚਾਹ ਬਣੀ ਪਈ ਉਹ ਇਹਨਾਂ ਨੂੰ ਪਿਆਓ।
ਹਾਂ, ਤੂੰ।
ਲੋ ਵੀ ਦੋਸਤੋ, ਹੁਣ ਆਪਾਂ ਚਾਹ ਪਾਣੀ ਪੀ ਲਿਆ ਹੈਗਾ ਤੇ ਸੰਦੀਪ ਗੱਡੀ ਇੱਕ ਵਾਰ ਏਜੰਸੀ ਲੈ ਗਿਆ ਹੈਗਾ। ਹੁਣ ਆਪਾਂ ਉੱਥੇ ਹੀ ਰੋਕਾਂਗੇ ਗੱਡੀ ਨੂੰ ਕੁਛ ਦਿਨ ਵਾਸਤੇ, ਕਿਉਂਕਿ ਕਈ ਵਾਰ ਘਰੇ ਰੋਕ ਲਈਦਾ ਹੈਗਾ, ਕੋਈ ਬੱਚਾ ਹੀ ਸਕਰੈਚ ਪਾ ਦਿੰਦਾ ਜਾਂ ਕੋਈ ਕਈ ਵਾਰ ਬੱਚ ਮਾਰ ਦਿੰਦਾ ਕੁਛ, ਤੇ ਇਸੇ ਲਈ ਗੱਡੀ ਉੱਥੇ ਖੜੂਗੀ ਏਜੰਸੀ। ਤੇ ਠੀਕ ਹੈ ਦੋਸਤੋ, ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।